ਹਾਂਜੀ, ਅੱਜ ਆਏ ਜੀ ਪਿੰਡ ਭਾਈ ਰੂਪਾ। ਭਾਈ ਰੂਪਾ ਪਿੰਡ ਪੰਜਾਬ ਦੇ ਇਤਿਹਾਸਕ ਤੇ ਪੰਜਾਬ ਦੇ ਵੱਡੇ ਪਿੰਡਾਂ ਚੋਂ ਇੱਕ ਆ। ਪਿੰਡ ਦੀ ਸ਼ੁਰੂਆਤ ਹੁੰਦੀ ਹੈ ਜੀ ਭਾਂਤ ਭਾਂਤ ਦੀਆਂ ਚੀਜ਼ਾਂ ਦੀਆਂ ਦੁਕਾਨਾਂ ਦੀ ਮਾਰਕੀਟ ਤੋਂ ਤੇ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੀ ਬਣੀ ਯਾਦਗਿਰੀ ਜਗ੍ਹਾ ਤੋਂ, ਜਿਨ੍ਹਾਂ ਦੇ ਨਾਮ ਤੋਂ ਇਹ ਪਿੰਡ ਵਸਿਆ। ਪਿੰਡ ਦਾ ਹੋਰ ਇਤਿਹਾਸ ਜਾਣਨ ਲਈ ਪਿੰਡ ਵਿਚਲੀ ਬਣੀ ਮਾਰਕੀਟ ਤੇ ਗਲੀਆਂ ਚੋਂ ਲੰਘਦੇ ਹੋਏ ਆ ਗਏ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ। ਪਿੰਡ ਦਾ ਇਤਿਹਾਸ ਪੜ੍ਹ ਕੇ ਆਪਾਂ ਗਏ ਜੀ ਦਰਬਾਰ ਸਾਹਿਬ ਮੱਥਾ ਟੇਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਅਰਦਾਸ ਕਰੀ ਸੁੱਖ ਸ਼ਾਂਤੀ ਦੀ। ਲੈ ਕੇ ਬਾਬਾ ਜੀ ਤੋਂ ਦੇਗ, ਛਕ ਕੇ ਦੇਗ ਆਪਾਂ ਆ ਗਏ ਜੀ ਮੋੜੀ ਸਾਹਿਬ, ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਘਰ। ਇਸ ਸਥਾਨ ਤੇ ਪਹਿਲਾਂ ਦਰਸ਼ਨ ਕਰਦੇ ਹਾਂ ਜੀ ਪੁਰਾਣੇ ਬਰਤਨਾਂ ਦੇ ਤੇ ਗੁਰੂ ਜੀਆਂ ਦੇ ਸ਼ਸਤਰ ਤੇ ਪੁਰਾਣੀਆਂ ਲੱਕੜਾਂ ਦੇ, ਤੇ ਦਰਸ਼ਨ ਕਰੇ ਭਾਈ ਰੂਪ ਚੰਦ ਜੀ ਦੇ ਬਹੁਤ ਸੋਹਣੇ ਰਥ ਦੇ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਨੇ 16 ਵਿਸਾਖ ਸਨ 1630 ਅਤੇ ਸੰਮਤ 1686 ਵਿੱਚ ਪਿੰਡ ਭਾਈ ਰੂਪ ਦੀ ਮੋੜੀ ਗੱਡੀ ਅਤੇ 6 ਮਹੀਨੇ 9 ਦਿਨ 9 ਘੜੀਆਂ ਨਿਵਾਸ ਕਰਕੇ ਇਸ ਪਿੰਡ ਨੂੰ ਵਸਾਇਆ। ਤੇ ਧੰਨ ਧੰਨ ਬਾਬਾ ਭਾਈ ਰੂਪ ਚੰਦ।